ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਪਰਮਪਾਲ ਕੌਰ ਮਲੂਕਾ ਦਾ ਵੱਡਾ ਬਿਆਨ, ਮਾਨਸਾ ਵਿਖੇ ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਦੇ ਹੈਲੀਕਾਪਟਰ ਨੂੰ ਉਤਰਨ ਦੀ ਇਜਾਜ਼ਤ ਨਾ ਦਿੱਤੇ ਜਾਣ ਤੇ ਹੋਵੇਗਾ ਵੱਡਾ ਐਕਸ਼ਨ। ਭਾਜਪਾ ਨੂੰ ਮਿਲ ਰਹੇ ਸਮਰਥਨ ਤੋਂ ਘਬਰਾਈ ਪੰਜਾਬ ਸਰਕਾਰ। ਜਲੰਧਰ 'ਚ ਸਵਿਮਿੰਗ ਪੂਲ 'ਚ ਨਹਾਉਣ ਗਏ ਬੱਚੇ ਦੀ ਡੁੱਬਣ ਕਾਰਨ ਹੋਈ ਮੌਤ, ਸੀਸੀਟੀਵੀ ਜ਼ਰੀਏ ਹੋਇਆ ਖੁਲਾਸਾ। ਪੰਜਾਬ 'ਚ ਦਿਨ ਚੜ੍ਹਦਿਆਂ ਹੀ ਰੂਹ ਕੰਬਾਊ ਵਾਰਦਾਤ, ਪਤੀ ਨੇ ਕੁਹਾੜੀ ਨਾਲ ਵੱਢੀ ਪਤਨੀ। ਹਿਸਾਰ 'ਚ ਗੈਸ ਸਿਲੰਡਰ 'ਚ ਹੋਇਆ ਧਮਾਕਾ, ਅੱਧੀ ਦਰਜਨ ਦੇ ਕਰੀਬ ਲੋਕ ਝੁਲਸੇ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕੇਸਰਗੰਜ ਤੋਂ ਬੀਜੇਪੀ ਉਮੀਦਵਾਰ ਕਰਨ ਭੂਸ਼ਣ ਦੇ ਕਾਫਿਲੇ ਵਾਲੀ ਗੱਡੀ ਹਾਦਸਾਗ੍ਰਸਤ ਹੋ ਗਈ ਹੈ, ਜਿਸ ਦੌਰਾਨ ਕਰਨ ਭੂਸ਼ਣ ਦੀ ਗੱਡੀ ਹੇਠਾਂ ਆਉਣ ਨਾਲ ਦੋ ਬੱਚਿਆਂ ਦੀ ਮੌਤ ਹੋ ਗਈ, ਜਦੋਂ ਕਿ ਦੋ ਜ਼ਖਮੀ ਨੇ। ਇਸੇ ਦੌਰਾਨ ਗੱਡੀ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਇਸ ਦੌਰਾਨ ਪਹੁੰਚੀ ਗੌਂਡਾ ਪੁਲਿਸ ਨੇ ਕਰਨ ਭੂਸ਼ਣ ਦੀ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕੀਤੀ ਹੈ। ਨਾਲ ਹੀ ਜ਼ਖਮੀ ਬੱਚਿਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ।
कर्नलगंज को सूचना मिली कि हुजूरपुर रोड पर क्रॉसिंग के पास एक फॉर्च्यूनर और मोटरसाइकिल में एक्सीडेंट हो गया। मोटरसाइकिल सवार रेहान और शहजाद नाम के दो व्यक्ति घायल हो गए। पुलिस मौके पर तत्काल पहुंच के दोनों को सीएचसी कर्नलगंज में एडमिट कराया गया, जहां पे दोनों की मृत्यु हो गई है। पंचायतनामा की कार्रवाई की जा चुकी है, पोस्टमार्टम के लिए भेजा गया, उनको भेज दिया गया है। उनके परिजनों द्वारा एक तहरीर दी गई है। तहरीर के आधार पर सुसंगत धाराओं में अभियोग पंजीकृत किया जा रहा है। फॉर्च्यूनर को अपने कब्जे में ले लिया गया है। फॉर्च्यूनर का ड्राइवर भी हिरासत में ले लिया गया है।
ਜਲੰਧਰ 'ਚ ਗਰਮੀ ਤੋਂ ਰਾਹਤ ਪਾਉਣ ਲਈ ਸਵਿਮਿੰਗ ਪੂਲ 'ਚ ਨਹਾਉਣ ਗਏ ਬੱਚੇ ਦੀ ਡੁੱਬਣ ਕਾਰਨ ਮੌਤ ਹੋ ਗਈ ਹੈ। ਦੇਰ ਰਾਤ ਜਦੋਂ ਬੱਚਾ ਘਰ ਨਹੀਂ ਪਹੁੰਚਿਆ ਤਾਂ ਪਰਿਵਾਰਕ ਮੈਂਬਰ ਉਸ ਦੀ ਭਾਲ ਵਿੱਚ ਸਵਿਮਿੰਗ ਪੂਲ ਤੇ ਪਹੁੰਚ ਗਏ। ਜਦੋਂ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਬੱਚਾ ਡੁੱਬ ਗਿਆ ਸੀ। ਪਿਤਾ ਭੀਮ ਬਹਾਦਰ ਨੇ ਦੱਸਿਆ ਕਿ ਮੂਲ ਰੂਪ ਤੋਂ ਨੇਪਾਲ ਦਾ ਰਹਿਣ ਵਾਲਾ ਜਲੰਧਰ ਦੀ ਦਾਨਿਸ਼ਮੰਦਾ ਕਲੋਨੀ 'ਚ ਰਹਿੰਦਾ ਹੈ ਤੇ ਉਸ ਦਾ 13 ਸਾਲਾ ਬੇਟਾ ਮਾਧਵ ਸ਼ਾਮ ਚਾਰ ਦੋਸਤਾਂ ਨਾਲ ਸਨ ਸਿਟੀ ਕਲੋਨੀ ਸਥਿਤ ਰਾਇਲ ਸਵਿਮਿੰਗ ਪੂਲ 'ਚ ਨਹਾਉਣ ਗਿਆ ਸੀ ਤੇ ਰਾਤ 9 ਵਜੇ ਤੱਕ ਜਦੋਂ ਮਾਧਵ ਘਰ ਨਹੀਂ ਆਇਆ ਤਾਂ ਪਰਿਵਾਰ ਵਾਲਿਆਂ ਨੇ ਉਸ ਦੀ ਭਾਲ ਸ਼ੁਰੂ ਕੀਤੀ। ਮਾਧਵ ਦੇ ਦੋਸਤਾਂ ਤੋਂ ਵੀ ਪੁੱਛਗਿੱਛ ਕੀਤੀ ਗਈ। ਉਸਨੇ ਦੱਸਿਆ ਕਿ ਸਾਰੇ ਇਕੱਠੇ ਪੂਲ ਤੇ ਗਏ ਸਨ। ਇਸ ਤੋਂ ਬਾਅਦ ਪਰਿਵਾਰਕ ਮੈਂਬਰ ਉਸ ਦੀ ਭਾਲ ਦੇ ਵਿੱਚ ਪੂਲ ਤੇ ਪਹੁੰਚੇ। ਸ਼ੱਕ ਪੈਣ ਤੇ ਪਰਿਵਾਰਕ ਮੈਂਬਰਾਂ ਨੇ ਪੂਲ 'ਚ ਲੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ। ਕੈਮਰਿਆਂ ਦੇ ਮੁਤਾਬਿਕ ਮਾਧਵ ਨੇ ਦੇਰ ਸ਼ਾਮ 6:07 ਤੇ ਸਵਿਮਿੰਗ ਪੂਲ ਵਿੱਚ ਆਖਰੀ ਛਾਲ ਮਾਰੀ ਸੀ। ਇਸ ਤੋਂ ਬਾਅਦ ਮਾਧਵ ਬਾਹਰ ਨਹੀਂ ਆਇਆ। ਜਦੋਂ ਪਰਿਵਾਰਕ ਮੈਂਬਰਾਂ ਨੇ ਪੂਲ 'ਚ ਭਾਲ ਕੀਤੀ ਤਾਂ ਮਾਧਵ ਬੇਹੋਸ਼ ਪਾਇਆ ਗਿਆ। ਇਸ ਤੋਂ ਤੁਰੰਤ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਚੈੱਕਅਪ ਤੋਂ ਬਾਅਦ ਉਸ ਨੂੰ ਮ੍ਰਿਤਕ ਐਲਾਨ ਦਿੱਤਾ।
ਮਾਮਲਾ ਇਹ ਜੀ, ਬਹਾਦਰ ਮੇਰੇ ਕੋਲ ਕੰਮ ਕਰਦਾ, 30 ਸਾਲ ਹੋ ਗਏ ਨੇ ਕੰਮ ਕਰਦੇ।
ਜੀ ਜੀ।
ਉਹਨੂੰ ਅਸੀਂ ਆਪਣੀ ਕੋਠੀ ਦਿੱਤੀ ਹੈਗੀ, ਵਿੱਚੇ ਰਹਿੰਦਾ ਦੁਕਾਨ ਦੀ ਬੈਕ ਸਾਈਡ ਤੇ।
ਜੀ।
ਤੇ 4:30 ਵਜੇ ਮਹੱਲੇ ਦਾ ਇੱਕ ਮੁੰਡਾ ਹੈਗਾ ਹਰਾਮੀ ਬਹੁਤ ਸ਼ੈਤਾਨ, ਪਤਾ ਨਹੀਂ ਕੌਣ ਹੈਗਾ, ਮੈਨੂੰ ਤਾਂ ਨਾਂ ਦਾ ਨਹੀਂ ਪਤਾ ਹੈਗਾ।
ਜੀ। ਜੀ।
ਤੇ ਉਹਦੇ ਨੂੰ ਲੈ ਗਿਆ ਬਿਆਸ ਨੂੰ ਤੇ ਨਹਾ ਗਿਆ।
ਜੀ।
ਤੇ 7:30 8 ਵਜੇ ਕੱਪੜੇ ਲੈ ਕੇ ਆਣ ਕੇ ਲੈ ਗਿਆ, ਕਹਿੰਦਾ ਉਹ ਲੱਭਦਾ, ਉਹ ਪਤਾ ਨੀ ਕਿੱਥੇ ਗਿਆ।
ਜੀ, ਇੱਕ ਸੈਕਿੰਡ ਸਰ। ਅੱਛਾ ਜੀ।
ਤੇ ਅਸੀਂ ਮੈਂ ਬਹਾਦਰ ਨੂੰ ਸਾਡੇ ਕੋਲ ਰਿਪੋਰਟ ਪੰਜਾਬੀ ਦੇ ਉਹਦੀ ਵਾਈਫ ਸਾਡੇ ਉਹਦੇ ਡਿਊਟੀ ਜਿਹਦੇ ਕੋਲ ਕੰਮ ਕਰਦੀ ਡਾਕਟਰਾਂ ਉਹਨੂੰ ਬੁਲਾਇਆ, ਉਹਨੇ ਕਿ ਜਾ ਪਤਾ ਕਰਕੇ ਆਓ।
ਜੀ। ਜੀ। ਜੀ।
ਉੱਥੇ ਆਣ ਕੇ ਕੈਮਰਾ ਦੇਖਿਆ।
ਅੱਛਾ ਜੀ।
ਅੱਛਾ, ਕੈਮਰੇ ਨਾਲ ਕੈਮਰਾ ਚੈੱਕ ਕੀਤਾ ਸਾਰਾ, ਕਹਿੰਦੇ ਜੀ ਮੁੰਡਾ ਲਾਸ਼ ਵਿੱਚ ਦੇਖਿਆ, ਮੁੰਡਾ ਉਸੇ ਵੀ ਉਹਦੇ ਪਾਣੀ ਵਿੱਚ ਹੀ ਹੈ।
ਜੀ।
ਠੀਕ ਹੈ, ਘੱਟੋ ਘੱਟ ਵੀ ਮੁੰਡੇ ਦੇ ਸੀਸੀਟੀਵੀ ਕੈਮਰੇ ਲੱਗੇ, ਪਿੱਛੇ ਦਿਖਾ ਦਿਓ। ਠੀਕ ਹੈ ਜੀ, ਇਹਦੇ ਵਿੱਚ ਪੂਰੀ ਫੁਟੇਜ ਆ। 6 ਵਜੇ ਤੋਂ ਪਹਿਲਾਂ ਮੁੰਡਾ ਛਾਲਾਂ ਮਾਰਦਾ, ਘੱਟੋ ਘੱਟ ਵੀ ਮੁੰਡੇ ਨੇ 70-80 ਛਾਲਾਂ ਮਾਰੀਆਂ। ਠੀਕ ਹੈ, ਜਦੋਂ ਦਾ ਆਇਆ ਲਾਸਟ ਟਾਈਮ, ਜਦੋਂ ਵੀ ਮੁੰਡੇ ਦੇ ਵਿੱਚ ਲਾਸਟ ਛਾਲ ਮਾਰੀ, ਉਹਦੇ ਨਾਲ ਤਿੰਨ ਜਾਣੇ ਨਿਆਣੇ ਨਹਾਉਣ ਦੇ ਵੀ ਆ, ਜਦੋਂ ਮਰਜ਼ੀ ਫੁਟੇਜ ਲੈ ਜਿਓ ਆ ਕੇ। ਠੀਕ ਹੈ, ਜਦੋਂ ਉਹਨੇ ਛਾਲ ਮਾਰੀ ਆ, ਉਹਦੇ ਨਾਲ ਦੇ ਸਾਈਡ ਤੇ ਹੋ ਗਿਆ, ਉਹਦੀ ਕੋਈ ਰਿਸਪੌਂਸ ਨਹੀਂ ਆਇਆ ਮੁੰਡੇ ਦਾ, ਉਹ ਚੁੱਪ ਕਰਕੇ ਬਾਹਰ ਆ ਗਏ ਆ। 6 ਵਜੇ ਦਾ ਭਾਈ ਕਲੋਜ਼ਿੰਗ ਟਾਈਮ ਆ, ਆਵਾਜ਼ ਦੇ ਕੇ ਆਏ ਵੀ ਪੂਲ ਬੰਦ ਆ, ਕਿਉਂਕਿ 6 ਸਵੇਰ ਦੇ 6 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਖੋਲ ਕੇ ਰੱਖੀਦਾ। 6 ਵਜੇ ਬਾਅਦ ਬੰਦ ਕਰਦੇ ਆ, ਸਾਰੇ ਜਾਣੇ ਬਾਹਰ ਆ ਜਾਂਦੇ ਆ।
ਅੱਛਾ ਜੀ।
ਤੇ ਉਹਨੂੰ ਤੈਰਨਾ ਨਹੀਂ ਆਉਂਦਾ ਭਾਜੀ, ਉਹ ਇੱਕ ਕਦੀ ਇੱਕ ਸਾਈਡ ਨੁੱਕਰ ਤੇ ਛਾਲ ਮਾਰਦਾ, ਹੱਥ ਫੜਦਾ, ਕਦੀ ਦੂਜੀ ਸਾਈਡ ਮਾਰਦਾ। ਠੀਕ ਹੈ ਜੀ, ਸਾਈਡਾਂ ਤੇ ਪੂਰੀ ਦੇਖ ਲਓ, ਮੁੰਡੇ ਸਫਾਈਆਂ ਕਰਦੇ ਆ, ਸਫਾਈ ਹੋ ਰਹੀ ਸਾਰੀ। ਠੀਕ ਹੈ, ਮੁੰਡਾ ਸਫਾਈ ਵਾਲਾ ਲਾਇਆ ਹੋਇਆ। ਠੀਕ ਹੈ ਜੀ, ਸੋ ਉਹਨੇ ਛਾਲ ਮਾਰੀ ਆ, ਛਾਲ ਮਾਰਨ ਤੋਂ ਬਾਅਦ ਅਸੀਂ ਪਾਣੀ ਛੱਡ ਦਿੱਤਾ ਵੀ ਪੈਲੀਆਂ ਨੂੰ ਬਾਹਰ ਵੀ ਪਾਣੀ ਵੇਸਟ ਨਹੀਂ ਕਰੀਦਾ, ਪਾਣੀ ਪੈਲੀਆਂ ਸਾਡੇ ਨਾਲ ਪੈਲੀਆਂ ਹੀ ਛੱਡ ਦਈਦਾ ਹੈ।
ਅੱਛਾ ਜੀ।
ਠੀਕ ਹੈ, ਉਸ ਤੋਂ ਬਾਅਦ ਹੁਣ ਇਹਨਾਂ ਦੇ ਮਾਪਿਓ ਆਏ ਵੀ ਸਾਨੂੰ ਮੁੰਡਾ ਨਹੀਂ ਲੱਭਾ, ਇਦਾਂ ਨਹੀਂ ਉੱਦਾਂ। ਸਫਾਈ ਹੋਣ ਦੀ ਪਾਣੀ ਘਟਦੇ ਨੂੰ ਟਾਈਮ ਲੱਗਦਾ, ਹੌਲੀ ਹੌਲੀ ਘਟਿਆ ਪਾਣੀ।
ਅੱਛਾ ਜੀ।
ਠੀਕ ਹੈ, ਜਦੋਂ ਪਾਣੀ ਘਟਿਆ, ਮੁੰਡੇ 2000 ਜਣੇ ਆਏ, ਅੰਦਰ ਜਾ ਕੇ ਉਹਨੇ ਚੈੱਕ ਕੀਤਾ ਤੇ ਮੁੰਡਾ ਅੰਦਰ ਦੇਖਿਆ ਵੀ ਮੁੰਡਾ ਅੰਦਰ ਨਿਕਲਿਆ।
ਬਠਿੰਡਾ 'ਚ ਉਸ ਵੇਲੇ ਵੱਡੀ ਵਾਰਦਾਤ ਵਾਪਰੀ ਜਦੋਂ ਪਤੀ ਨੇ ਆਪਣੀ ਪਤਨੀ ਨੂੰ ਕੁਹਾੜੀ ਨਾਲ ਵੱਢ ਬੇਰਹਿਮੀ ਨਾਲ ਉਸ ਦਾ ਕਤਲ ਕਰ ਦਿੱਤਾ। ਜਾਣਕਾਰੀ ਮੁਤਾਬਿਕ ਗੋਪਾਲ ਨਗਰ ਵਿਖੇ ਅੱਜ ਦਿਨ ਚੜ੍ਹਦਿਆਂ ਹੀ ਇੱਕ ਪਤੀ ਨੇ ਬੇਰਹਿਮੀ ਨਾਲ ਆਪਣੀ ਪਤਨੀ ਨੂੰ ਕੁਹਾੜੀ ਨਾਲ ਵੱਢ ਕੇ ਮੌਤ ਦੇ ਘਾਟ ਉਤਾਰ ਦਿੱਤਾ। ਇਸ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪੁੱਜੀ ਤੇ ਲਾਸ਼ ਨੂੰ ਸਿਵਲ ਹਸਪਤਾਲ ਦੀ ਮੋਰਚਰੀ 'ਚ ਰਖਵਾ ਦਿੱਤਾ ਹੈ। ਬਠਿੰਡਾ 'ਚ ਉਸ ਵੇਲੇ ਇਹ ਵਾਰਦਾਤ ਵਾਪਰੀ ਜਦੋਂ ਪਤੀ ਨੇ ਆਪਣੀ ਪਤਨੀ ਨੂੰ ਕੁਹਾੜੀ ਨਾਲ ਵੱਢ ਕੇ ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ।
ਬਸ ਆਪਸ ਚ ਮੀਆਂ ਬੀਬੀ ਦਾ ਸੀਗਾ, ਘਰੇਲੂ ਆਪਸ ਚ ਚੱਲਦਾ ਰਹਿੰਦਾ ਸੀ ਇਹਨਾਂ ਦਾ।
ਕਦੋਂ ਕੁ ਇਹ ਮਰਡਰ ਹੋਇਆ? ਤੁਸੀਂ ਕਿੰਨੇ
ਸਵੇਰੇ ਹੀ ਹੋਏ, ਸਾਨੂੰ ਸਵੇਰੇ ਮਿਲੀ ਖਬਰ, ਉਦੋਂ ਹੀ ਆ ਗਏ ਅਸੀਂ ਮੌਕੇ ਤੇ।
ਹਾਂ, ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ? ਹੁਣ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਕੀ ਕੁਛ ਆਇਆ ਸਾਹਮਣੇ?
ਹੁਣ ਅਸੀਂ ਵੀ ਵਾਰਸਾਂ ਦੇ ਬਿਆਨ ਤੇ ਕਾਰਵਾਈ ਅਮਲ ਚ ਲਿਆ ਰਹੇ ਹਾਂ ਅਸੀਂ।
ਕੌਣ ਆ ਇਹਨਾਂ ਦੇ ਵਾਰਸ ਪਿੱਛੇ?
ਤੇ ਭਾਈ ਆ ਰਹੇ, ਭਾਈ ਦੇ ਬਿਆਨ ਤੇ ਕਰ ਰਹੇ।
ਬੱਚੇ ਛੋਟੇ ਆ?
ਬੱਚੇ ਛੋਟੇ ਆ, ਛੋਟੇ ਛੋਟੇ ਆ।
ਕੀ ਕੰਮ ਕੀ ਕਰਦਾ ਸੀ ਇਹ ਬੰਦਾ?
ਇਹ ਦਿਹਾੜੀ ਮਿਹਨਤ ਮਜ਼ਦੂਰੀ ਕਰਦਾ ਸੀ।
ਕੋਈ ਨਸ਼ੇ ਪੱਤੇ ਵੀ ਕਰਦਾ ਸੀ ਇਹ?
ਐਂ ਤਾਂ ਨਹੀਂ ਪਤਾ ਜੀ।
ਮਤਲਬ ਇਹਨੇ ਮਰਡਰ ਕਿਉਂ ਕੀਤਾ, ਕੋਈ ਕਾਰਨ ਪਤਾ ਲੱਗਿਆ ਮਾੜਾ ਮੋਟਾ?
ਆਹੀ ਘਰੇਲੂ ਆਪਸ ਚ ਇਹਨਾਂ ਦਾ ਸੀਗਾ।
ਲੜਾਈ ਝਗੜਾ।
ਹਾਂਜੀ।
ਤੇ ਕਿਹੜੀ ਧਾਰਾ ਅਧੀਨ ਹੁਣ ਹੋ ਰਿਹਾ ਮਾਮਲਾ?
ਇਹ ਤਾਂ ਹੁਣ ਕਤਲ ਹੀ 302 ਚ ਹੀ ਤਫਤੀਸ਼ ਹੋਊਗੀ।
ਉੱਤਰਾਖੰਡ ਦੇ ਸੀਐਮ ਪੁਸ਼ਕਰ ਸਿੰਘ ਧਾਮੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ। ਇਸ ਮੌਕੇ ਉਹਨਾਂ ਨੇ ਕੇਸਰੀ ਦਸਤਾਰ ਸਜਾਈ ਹੋਈ ਸੀ, ਜਿਨ੍ਹਾਂ ਦਰਬਾਰ ਸਾਹਿਬ ਵਿਖੇ ਜਾ ਕੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਉਹਨਾਂ ਕਿਹਾ ਕਿ ਅਰਵਿੰਦ ਕੇਜਰੀਵਾਲ ਪੰਜਾਬ ਵਿੱਚ ਕਾਂਗਰਸ ਦੇ ਖਿਲਾਫ ਪ੍ਰਚਾਰ ਕਰ ਰਹੇ ਨੇ ਤੇ ਪੰਜਾਬ ਤੋਂ ਬਾਹਰ ਕਾਂਗਰਸ ਦੇ ਹੱਕ ਵਿੱਚ ਪ੍ਰਚਾਰ ਕਰ ਰਹੇ ਨੇ।
सम्मान और स्वाभिमान बढ़ रहा है और पंजाब के लोग भी चूंकि आगे आएंगे, चूंकि यहाँ अकाली दल को भी देखा है, यहाँ पर कांग्रेस को भी देखा है, आप पार्टी की सरकार जो चल रही है, आप देखते हैं भी पंजाब के लोग हमेशा पराक्रमी होते हैं, मेहनती होते हैं और वीर होते हैं। तो यहाँ से निश्चित रूप से आज यहाँ की सरकार को एक रिमोट कंट्रोल से दिल्ली से चलाया जा रहा है। यहाँ की सारी जो फैसिलिटी है वो दिल्ली जाकर जो है श्री केजरीवाल जी को दी जा रही है। मुख्यमंत्री जी जेल के चक्कर लगा रहे थे, तिहाड़ के चक्कर लगाते हैं या दिल्ली के चक्कर लगाते हैं, उनको प्लेन की आवश्यकता होती है, प्लेन यहाँ से जाता है। पंजाब में एक दूसरे के साथ अलग अलग चुनाव लड़ने का ढोंग कर रहे हैं और दिल्ली में, हरियाणा में, चंडीगढ़ में एक साथ चुनाव के मैदान में है। किसको बेवकूफ़ बनाना चाहते हैं?
ਫਿਰੋਜ਼ਪੁਰ ਦੇ ਪਿੰਡ ਅਲੀਕੇ ਦੇ ਵਿੱਚ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਦੋ ਧਿਰਾਂ ਵਿੱਚ ਝਗੜਾ ਹੋਇਆ, ਜਿਸ ਦੌਰਾਨ ਜੰਮ ਕੇ ਇੱਟਾਂ ਰੋੜੇ ਚੱਲੇ। ਇਸ ਤਕਰਾਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਸ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ ਕਿ ਇਸ ਤਰ੍ਹਾਂ ਇੱਕ ਦੂਜੇ ਤੇ ਇੱਟਾਂ ਚਲਾਈਆਂ ਜਾ ਰਹੀਆਂ। ਦੋਨਾਂ ਪਾਰਟੀਆਂ ਵੱਲੋਂ ਇੱਕ ਦੂਸਰੇ ਤੇ ਦੋਸ਼ ਲਾਏ ਗਏ ਨੇ ਕਿ ਉਹਨਾਂ ਦੇ ਸਮਾਨ ਦੀ ਭੰਨਤੋੜ ਕੀਤੀ ਹੈ। ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ, ਲੇਕਿਨ ਅਜੇ ਤੱਕ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਪਾਰਟੀਆਂ ਵੱਲੋਂ ਜ਼ੋਰ-ਸ਼ੋਰ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ, ਉੱਥੇ ਹੀ ਵੱਖ-ਵੱਖ ਹਲਕਿਆਂ ਵਿੱਚ ਰੈਲੀਆਂ ਦਾ ਦੌਰ ਵੀ ਜਾਰੀ ਹੈ। ਬੀਤੇ ਦਿਨੀ ਮਾਨਸਾ ਵਿਖੇ ਭਾਜਪਾ ਵੱਲੋਂ ਕਰਵਾਈ ਜਾ ਰਹੀ ਰੈਲੀ ਦੌਰਾਨ ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਦੇ ਹੈਲੀਕਾਪਟਰ ਨੂੰ ਉਤਰਨ ਦੀ ਇਜਾਜ਼ਤ ਨਾ ਦਿੱਤੇ ਜਾਣ ਦਾ ਮਾਮਲਾ ਲਗਾਤਾਰ ਤੂਲ ਫੜਦਾ ਜਾ ਰਿਹਾ ਹੈ। ਭਾਜਪਾ ਦੀ ਬਠਿੰਡਾ ਤੋਂ ਉਮੀਦਵਾਰ ਪਰਮਪਾਲ ਕੌਰ ਨੇ ਕਿਹਾ ਕਿ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਝੜਪ ਤੋਂ ਘਬਰਾਏ ਹੋਏ ਨੇ, ਇਸੇ ਲਈ ਉਹਨਾਂ ਨੂੰ ਆਨੇ ਬਹਾਨੇ ਪਰੇਸ਼ਾਨ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਮਾਨਸਾ ਵਿਖੇ ਭਾਜਪਾ ਵੱਲੋਂ ਕੀਤੀ ਜਾ ਰਹੀ ਫਤਿਹ ਰੈਲੀ ਦੌਰਾਨ ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਵੱਲੋਂ ਸੰਬੋਧਨ ਕੀਤਾ ਜਾਣਾ ਸੀ, ਪਰ ਤੈਅ ਸਮੇਂ ਤੇ ਪਹੁੰਚੇ ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਦੇ ਹੈਲੀਕਾਪਟਰ ਨੂੰ ਮਾਨਸਾ ਵਿਖੇ ਉਤਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ।
ਦੇਖੋ, ਕੱਲ ਜੋ ਮਾਨਸਾ ਦੇ ਵਿੱਚ ਪ੍ਰਸ਼ਾਸਨ ਨੇ ਕੀਤਾ, ਉਹ ਘਬਰਾਹਟ ਹੈ ਆਪ ਪਾਰਟੀ ਦੀ, ਝਾੜੂ ਪਾਰਟੀ ਦੀ ਤੇ ਬਾਦਲਾਂ ਦੀ। ਰਲ ਕੇ ਇਹਨਾਂ ਨੇ ਸਮ੍ਰਿਤੀ ਇਰਾਨੀ ਜੀ ਦੇ ਚੌਪਰ ਨੂੰ ਲੈਂਡ ਕਰਨ ਦੇ ਵਿੱਚ ਸਹਿਯੋਗ ਨਹੀਂ ਦਿੱਤਾ। ਉਹਦੇ ਬਾਰੇ ਮੈਂ ਆਪਦੇ ਸੀਨੀਅਰ ਲੀਡਰ ਸਾਹਿਬਾਨ ਨਾਲ ਗੱਲ ਕੀਤੀ ਹੈ। ਅੱਜ ਐਕਸ਼ਨ ਵੀ ਹੋਊਗਾ, ਇੱਕ ਇੱਕ ਆਫੀਸਰ ਜਿਹੜਾ ਉਸ ਗੱਲ ਵਾਸਤੇ ਜ਼ਿੰਮੇਵਾਰ ਹੋਊਗਾ ਉਹ ਇੱਥੋਂ ਚੱਕਿਆ ਜਾਊਗਾ। ਔਰ ਜਿਹੜਾ ਹੁਣ ਬੀਜੇਪੀ ਇਸ ਚੀਜ਼ ਨੂੰ ਲਾਈਟਲੀ ਨਹੀਂ ਲੈ ਸਕਦੀ। ਇੰਨਾ ਖੌਫ ਸੀਗਾ, ਦੇਖੋ ਮੈਨੂੰ ਰਿਟਾਇਰਮੈਂਟ ਰੋਕੀ, ਮੇਰਾ ਰਾਜਨਾਥ ਜੀ ਦੀ ਰੈਲੀ ਨਹੀਂ ਸਟੇਡੀਅਮ ਦੇ ਵਿੱਚ ਹੋਣ ਦਿੱਤੀ, ਕੱਲ ਮੇਰੇ ਘਰ ਦੇ ਅੱਗੇ ਬੈਰੀਕੇਡਿੰਗ ਕਰ ਲਈ, ਅੱਜ ਮੇਰੇ ਮਦਰ ਇਨ ਲਾਅ ਨੂੰ ਜਾ ਕੇ ਪੁਲਿਸ ਕਹਿ ਰਹੀ ਹੈ ਕਿ ਤੁਸੀਂ ਮਨਜ਼ੂਰੀ ਲੈ ਕੇ ਕੰਪੇਨ ਕਰੋ, ਉਹਨਾਂ ਨੇ ਕਿਹੜਾ ਕੋਈ ਸਪੀਕਰ ਲਾਇਆ। ਇੰਨਾ ਖੌਫ ਹੈ ਸਾਰਿਆਂ ਦੇ ਵਿੱਚ ਕਿ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਪ੍ਰਸ਼ਾਸਨ ਵੱਲੋਂ ਵਰਤੇ ਜਾ ਰਹੇ ਹੈ। ਸੋ ਮੈਂ ਇਹੀ ਕਹੂੰਗੀ ਕਿ ਵੀ ਹੁਣ ਇਹੋ ਜਿਹੇ ਆਫੀਸਰ ਇੱਥੇ ਰਹਿਣੇ ਨਹੀਂ ਚਾਹੀਦੇ ਔਰ ਨਾ ਹੀ ਰਹਿਣਗੇ।
ਹਿਸਾਰ ਜ਼ਿਲ੍ਹੇ ਦੇ ਪਿੰਡ ਸਲੇਮਗੜ੍ਹ ਵਿੱਚ ਇੱਕ ਵੱਡਾ ਹਾਦਸਾ ਵਾਪਰ ਗਿਆ। ਦਰਅਸਲ ਇੱਥੇ ਇੱਕ ਘਰ ਵਿੱਚ ਰੱਖੇ ਰਸੋਈ ਗੈਸ ਸਿਲੰਡਰ ਵਿੱਚ ਧਮਾਕਾ ਹੋ ਗਿਆ। ਸਿਲੰਡਰ ਫਟਣ ਕਾਰਨ ਅੱਧੀ ਦਰਜਨ ਦੇ ਕਰੀਬ ਲੋਕ ਬੁਰੀ ਤਰ੍ਹਾਂ ਝੁਲਸ ਗਏ। ਧਮਾਕੇ ਦੀ ਆਵਾਜ਼ ਸੁਣ ਕੇ ਪੂਰੇ ਪਿੰਡ 'ਚ ਸਨਾਟਾ ਛਾ ਗਿਆ। ਲੋਕਾਂ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਹਿਸਾਰ ਦੇ ਹਸਪਤਾਲ ਪਹੁੰਚਾਇਆ। ਮਿਲੀ ਜਾਣਕਾਰੀ ਅਨੁਸਾਰ ਸਿਲੰਡਰ 'ਚੋਂ ਹੌਲੀ-ਹੌਲੀ ਗੈਸ ਲੀਕ ਹੋ ਰਹੀ ਸੀ ਤੇ ਉਸ ਨੂੰ ਅੱਗ ਲੱਗ ਗਈ ਸੀ। ਜਦੋਂ ਆਂਢ ਗੁਆਂਢ ਦੇ ਲੋਕ ਘਰ ਦੇ ਅੰਦਰ ਜਾ ਰਹੇ ਸਨ ਤਾਂ ਅਚਾਨਕ ਸਿਲੰਡਰ ਫਟ ਗਿਆ ਤੇ ਲੋਕਾਂ ਵਿੱਚ ਅੱਗ ਲੱਗ ਗਈ। ਉਸ ਸਮੇਂ ਅੱਗ ਦਾ ਗੋਲਾ ਬਾਹਰ ਗਲੀ ਵਿੱਚ ਪਹੁੰਚ ਗਿਆ ਤੇ ਗਲੀ ਵਿੱਚ ਖੜੀਆਂ ਕੁਝ ਔਰਤਾਂ ਵੀ ਇਸ ਦੀ ਚਪੇਟ ਵਿੱਚ ਆ ਗਈਆਂ ਤੇ ਬੁਰੀ ਤਰ੍ਹਾਂ ਝੁਲਸ ਗਈਆਂ। ਬੀਤੇ ਦਿਨੀ ਪਠਾਨਕੋਟ ਰੋਡ ਤੇ ਐਫਸੀਆਈ ਦੇ ਗੋਦਾਮਾਂ ਦੇ ਬਾਹਰ ਹੋਏ ਡਰਾਈਵਰ ਮੱਖਣ ਮਸੀਹ ਦੇ ਕਤਲकांਡ ਵਿੱਚ ਨਵਾਂ ਮੋੜ ਆਇਆ। ਆੜ੍ਹਤੀ ਐਸੋਸੀਏਸ਼ਨ ਵੱਲੋਂ ਸਥਾਨਕ ਇੱਕ ਨਿੱਜੀ ਰੈਸਟੋਰੈਂਟ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਖੁਲਾਸਾ ਕੀਤਾ ਗਿਆ ਹੈ ਕਿ ਘਟਨਾ ਟਰਾਂਸਪੋਰਟ ਠੇਕੇਦਾਰ ਸਿੰਡੀਕੇਟ ਤੇ ਆੜ੍ਹਤੀਆਂ ਵਿਚਾਲੇ ਚੱਲ ਰਹੇ ਵਿਵਾਦ ਕਾਰਨ ਵਾਪਰੀ ਹੈ। ਖਾਸ ਤੌਰ ਤੇ ਪ੍ਰੈਸ ਕਾਨਫਰੰਸ ਲਈ ਗੁਰਦਾਸਪੁਰ ਪਹੁੰਚੇ ਆੜ੍ਹਤੀ ਐਸੋਸੀਏਸ਼ਨ ਦੇ ਪੰਜਾਬ ਪ੍ਰਧਾਨ ਤੇ ਸਾਬਕਾ ਚੇਅਰਮੈਨ ਮੰਡੀ ਬੋਰਡ ਰਵਿੰਦਰ ਸਿੰਘ ਚੀਮਾ ਨੇ ਕਿਹਾ ਕਿ ਮੰਦਭਾਗੀ ਘਟਨਾ ਹੈ ਤੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਦੂਜੀ ਵਾਰ ਅਜਿਹਾ ਹੋਇਆ। ਪਹਿਲਾਂ ਘੁਮਾਣ ਵਿਖੇ ਵੀ ਅਜਿਹੀ ਘਟਨਾ ਵਾਪਰੀ ਸੀ। ਉਹਨਾਂ ਦੋਸ਼ ਲਾਇਆ ਕਿ ਟਰਾਂਸਪੋਰਟ ਠੇਕੇਦਾਰ ਸਿੰਡੀਕੇਟ ਆੜ੍ਹਤੀਆਂ ਨੂੰ ਆਪਣੀਆਂ ਗੱਡੀਆਂ ਤੇ ਖਰੀਦ ਕੀਤੀ ਗੋਦਾਮ ਤੱਕ ਪਹੁੰਚਣ ਲਈ ਮਜਬੂਰ ਕਰਦਾ ਹੈ।
ਸਾਡੀ ਗੱਡੀ ਵਰਿੰਦਰ ਸਿੰਘ ਹਰਪਾਲ
ਪੰਜਾਬ ਪ੍ਰਧਾਨ ਨੇ ਦੋਸ਼ ਲਾਇਆ ਕਿ ਬੀਤੇ ਦਿਨੀ ਹੋਈ ਲੜਾਈ ਵੀ ਇਸੇ ਤਕਰਾਰਬਾਜ਼ੀ ਦਾ ਨਤੀਜਾ ਸੀ।
ਸਿੰਘ ਦੀ ਇਹ ਮਾਲ ਲੈ ਕੇ ਸਾਜਨ ਦਾ ਆਈ ਸੀ ਔਰ ਮੇਰਾ ਭਾਂਜਾ ਹਰਪਾਲ ਸਿੰਘ ਜਿਹੜਾ ਉਹ ਉੱਥੇ ਵੈਸੇ ਖੜਾ ਸੀ। ਸੋ ਉਹਨੂੰ ਕਿਸੇ ਨੂੰ ਵੀ ਕੋਈ ਗੱਲ ਨਹੀਂ ਕੀਤੀ, ਨਾ ਉਹਨਾਂ ਨੇ ਉਹਨੂੰ ਕਿਹਾ, ਨਾ ਉਹਨਾਂ ਨੇ ਉਹਨੂੰ ਕਿਹਾ। ਜਾਣਬੁੱਝ ਕੇ ਉਹਨੂੰ ਉਸ ਪਰਚੇ ਦੇ ਵਿੱਚ ਇੰਟੈਗਲ ਕੀਤਾ ਗਿਆ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉਸ ਆੜ੍ਹਤੀ ਹਰਪਾਲ ਸਿੰਘ ਦਾ ਕੋਈ ਕਸੂਰ ਨਹੀਂ, ਵੈਰੀਫਾਈ ਕੀਤਾ ਜਾਏ ਬੇਸ਼ੱਕ, ਕੋਈ ਇਹੋ ਜਿਹਾ ਕਸੂਰ ਨਹੀਂ ਜਿਹਦੇ ਕਰਕੇ ਉਹਨੂੰ ਉਸ 302 ਦੇ ਵਿੱਚ ਜਿਹੜਾ ਉਹ ਮਤਲਬ ਕੀਤਾ ਗਿਆ।
ਹਕੀਕਤ ਇਹ ਹੈ ਕਿ ਜੋ ਆੜ੍ਹਤੀਆਂ ਦੀਆਂ ਗੱਡੀਆਂ ਆਉਂਦੀਆਂ ਸੀ, ਉਹਨਾਂ ਨੂੰ ਅਨਲੋਡਿੰਗ ਤੋਂ ਰੋਕਿਆ ਗਿਆ ਔਰ ਜੋ ਠੇਕੇਦਾਰਾਂ ਦੀਆਂ ਆਪਣੀਆਂ ਗੱਡੀਆਂ ਸੀ, ਉਹਨਾਂ ਨੂੰ ਅਨਲੋਡਿੰਗ ਲਈ ਜਿਹੜਾ ਉਹ ਪ੍ਰੈਫਰ ਕੀਤਾ ਗਿਆ। ਔਰ ਇਸ ਮਤਲਬ ਜਿਹੜੀ ਹੈ, ਜੇਕਰ ਆੜ੍ਹਤੀਆਂ ਨੇ ਕਿਹਾ ਕਿ ਨਹੀਂ, ਵਾਰੀ ਸੁਦੇ ਸਾਨੂੰ ਲਾਉਣੀਆਂ ਚਾਹੀਦੀਆਂ ਔਰ ਸਾਡੀਆਂ ਵੀ ਗੱਡੀਆਂ ਜਿਹੜੀਆਂ ਨੇ, ਉਹਨਾਂ ਨੂੰ ਸਪੈਸ਼ਲ ਦੇ ਵਿੱਚ ਅਨਲੋਡਿੰਗ ਹੋਣ ਦਾ ਮੌਕਾ ਮਿਲਣਾ ਚਾਹੀਦਾ। ਇਸੇ ਗੱਲ ਦੇ ਉੱਤੇ ਉਹਨਾਂ ਨੇ ਆੜ੍ਹਤੀਆਂ ਦੇ ਗਲ ਜਿਹੜਾ ਕੁਛ ਉਕਸਾ ਕੇ ਉੱਥੇ ਲੋਕਾਂ ਨੂੰ ਪਾਇਆ। ਸਾਡੇ ਆੜ੍ਹਤੀ ਦੇ ਸੱਟਾਂ ਵੱਜੀਆਂ ਨੇ, ਸਿਰ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੇ ਕੁੰਡੇ ਮਾਰੇ ਗਏ ਨੇ, ਜਿਹੜਾ ਕਿ ਇੱਕ ਤਿੱਖਾ ਹਥਿਆਰ ਹੈ ਔਰ ਉਸ ਰਾੜ ਦੇ ਨਾਲ ਉਸ ਆੜ੍ਹਤੀ ਦੀ ਮੌਤ ਵੀ ਹੋ ਸਕਦੀ ਸੀ।
ਡਰਾਟ ਮਾਰੇ ਗਏ।
ਗੁਰਦਾਸਪੁਰ ਲੋਕ ਸਭਾ ਸੀਟ ਤੋਂ ਭਾਜਪਾ ਦੇ ਉਮੀਦਵਾਰ ਦਿਨੇਸ਼ ਬੱਬੂ ਨੇ ਫਤਿਹ ਜੰਗ ਸਿੰਘ ਬਾਜਵਾ ਸੀਨੀਅਰ ਭਾਜਪਾ ਆਗੂ ਦੇ ਨਾਲ ਕਾਦੀਆਂ ਸ਼ਹਿਰ ਅੰਦਰ ਰੋਡ ਸ਼ੋਅ ਕਰਦੇ ਆਪਣੀ ਪਾਰਟੀ ਲੋਕਾਂ ਦਾ ਸਮਰਥਨ ਦੀ ਅਪੀਲ ਕਰਦੇ ਕਿਹਾ ਕਿ ਦੇਸ਼ ਦੀ ਤਰੱਕੀ ਲਈ ਸੈਂਟਰ ਵਿੱਚ ਮੋਦੀ ਦੀ ਸਰਕਾਰ ਦੁਬਾਰਾ ਲਿਆਂਦੀ ਜਾਏ। ਭਾਜਪਾ ਸਮਰਥਕਾਂ ਨਾਲ ਪੰਜਾਬ ਪੁਲਿਸ ਦੇ ਕਰਮੀ ਵੀ ਮੌਜੂਦ ਸਨ। ਭਾਜਪਾ ਸਮਰਥਕਾਂ ਵੱਲੋਂ ਮੇਨ ਬਾਜ਼ਾਰ ਵਿੱਚ ਉਹਨਾਂ ਤੇ ਫੁੱਲਾਂ ਦੀ ਵਰਖਾ ਕੀਤੀ ਗਈ। ਦਿਨੇਸ਼ ਬੱਬੂ ਦੇ ਰੋਡ ਸ਼ੋਅ 'ਚ ਪੱਤਰਕਾਰਾਂ ਦੇ ਜਵਾਬ ਦੇਣ ਤੋਂ ਉਹ ਗੁਰੇਜ਼ ਕਰਦੇ ਰਹੇ।
ਪ੍ਰਚਾਰ ਬਹੁਤ ਵਧੀਆ ਚੱਲ ਰਿਹਾ ਹੈ।
ਇਸ ਮੌਕੇ ਫਤਿਹ ਜੰਗ ਸਿੰਘ ਬਾਜਵਾ ਨੇ ਕਿਹਾ ਕਿ ਭਾਜਪਾ ਗੁਰਦਾਸਪੁਰ ਲੋਕ ਸਭਾ ਸੀਟ ਤੇ ਸ਼ਾਨਦਾਰ ਜਿੱਤ ਦਰਜ ਕਰੇਗੀ।
ਭਾਰਤੀ ਜਨਤਾ ਪਾਰਟੀ ਨੂੰ ਬਹੁਤ ਪ੍ਰਚਾਰ ਬਹੁਤ ਵਧੀਆ ਚੱਲ ਰਿਹਾ ਹੈ। ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਪੰਜਾਬ ਦੇ ਵਿੱਚ ਵੀ। ਜਦੋਂ ਦੇ ਮੋਦੀ ਜੀ ਗੁਰਦਾਸਪੁਰੋਂ ਹੋ ਕੇ ਗਏ ਨੇ ਤੇ ਪੰਜਾਬ ਦੇ ਬਾਕੀ ਸ਼ਹਿਰਾਂ 'ਚ ਵੀ ਉਹਨਾਂ ਨੇ ਜਿਹੜਾ ਚੱਕਰ ਲਾਇਆ, ਉਹਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ thank you, ਉਹਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵੱਡਾ ਹੰਗਾਰਾ ਮਿਲਿਆ ਔਰ ਇੱਦਾਂ ਲੱਗ ਰਿਹਾ ਵੀ ਭਾਰਤੀ ਜਨਤਾ ਪਾਰਟੀ ਬੀਜੇਪੀ ਪੰਜਾਬ ਦੇ ਵਿੱਚ ਕਾਫੀ ਸੀਟਾਂ ਤੇ ਲੀਡ ਕਰੇਗੀ ਔਰ ਇਹ ਇੱਕਦਮ ਹੀ ਮਾਹੌਲ ਬਦਲਿਆ ਮੋਦੀ ਜੀ ਦੇ ਆਉਣ ਤੋਂ ਬਾਅਦ।
ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਲਈ ਲੋਕ ਸਭਾ ਚੋਣਾਂ ਲਈ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਗੁਰਦਾਸਪੁਰ ਦੇ ਮੀਟਿੰਗ ਹਾਲ ਵਿਖੇ ਵਕੀਲਾਂ ਦੀ ਭਰਵੀਂ ਮੀਟਿੰਗ ਨੂੰ ਸੰਬੋਧਨ ਕਰਦੇ ਕਿਹਾ ਕਿ ਆਏ ਦਿਨ ਤੁਹਾਡੇ ਕੋਲ ਅਨੇਕਾਂ ਅਜਿਹੇ ਕੇਸ ਆਉਂਦੇ ਹੋਣਗੇ ਜਿਨ੍ਹਾਂ ਨੂੰ ਚੰਗਾ ਰਾਜ ਪ੍ਰਬੰਧ ਤੇ ਪੁਲਿਸ ਸਿਸਟਮ ਦੇ ਚੱਲਦੇ ਰੋਕਿਆ ਜਾ ਸਕਦਾ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਕੋਰਟ ਕਚਹਿਰੀਆਂ ਦੇ ਚੱਕਰਾਂ ਤੋਂ ਨਿਜਾਤ ਮਿਲ ਸਕੇ, ਪਰ ਪੰਜਾਬ ਸਰਕਾਰ ਦਾ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨ ਵੱਲ ਧਿਆਨ ਨਹੀਂ ਹੈ। ਉਹਨਾਂ ਕਿਹਾ ਕਿ ਉਹ ਗੁਰਦਾਸਪੁਰ ਲੋਕ ਸਭਾ ਸੀਟ ਤੋਂ ਸ਼ਾਨਦਾਰ ਜਿੱਤ ਦਰਜ ਕਰਨਗੇ।
ਲਗਾਤਾਰ ਗੁਰਦਾਸਪੁਰ ਦੇ ਵਿੱਚ ਆਇਆ, ਮੁੱਖ ਮੰਤਰੀ ਤਿੰਨ ਵਾਰੀ ਆ ਗਏ, ਸੁਖਬੀਰ ਸਿੰਘ ਬਾਦਲ ਆ ਗਿਆ, ਅੱਜ ਕੇਜਰੀਵਾਲ ਵੀ ਗੁਰਦਾਸਪੁਰ ਦੇ ਵਿੱਚ ਆਇਆ।
ਜਿਹੜਾ ਮਰਜ਼ੀ ਆ ਜੇ, ਕਾਂਗਰਸ ਜਿੱਤੀ।
ਰੰਧਾਵਾ ਸਾਹਿਬ, ਲਾਅ ਐਂਡ ਆਰਡਰ ਦੀ ਗੱਲ ਕੀਤੀ ਤੁਸੀਂ।
ਕਾਂਗਰਸ ਦੇ ਵਰਕਰਾਂ ਦੇ ਉੱਪਰ ਦਬਾਇਆ ਜਾ ਰਿਹਾ। ਅੱਜ ਈਡੀ ਦੀ ਰੇਡ ਹੈ, ਉਹ ਚੱਲ ਰਹੀ ਹੈ।
ਜੋ ਈਡੀ ਛੱਡ ਕੇ ਭਾਵੇਂ ਐਫਬੀਆਈ ਦੀ ਕਰ ਆਉਣ, ਕਾਂਗਰਸ ਦਾ ਵਰਕਰ ਡਟਿਆ ਤੇ ਡਟਿਆ ਰਹੇਗਾ।
ਰੰਧਾਵਾ ਸਾਹਿਬ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਵੇਖਦੇ ਹੋ? ਜਿਵੇਂ ਤੁਸੀਂ ਹੁਣ ਗੱਲ ਕੀਤੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਗੋਲੀ ਚੱਲੀ ਗਈ, ਉੱਥੇ ਇੱਕ ਮੌਤ ਵੀ ਹੋਈ।
ਦੇਖੋ, ਇੱਕ ਗੋਲੀ ਨਹੀਂ, ਕਈ। ਲਾਅ ਐਂਡ ਆਰਡਰ ਦੀ ਮੈਂ ਤਾਂ ਹੀ ਬੋਲਦਾ ਕਿ ਐਡਵੋਕੇਟਸ ਦੇ ਲਾਗੇ ਬਹਿ ਜਾਓ, ਕੋਰਟ ਵਿੱਚ ਵੇਖੋ ਕਿ ਕਿੰਨੇ ਕੇਸਿਸ ਨੇ। ਜਿੰਨਾ ਚਿਰ ਪੰਜਾਬ ਦੀ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਕੰਟਰੋਲ ਨਹੀਂ ਕਰਾਂਗੇ, ਉਹ ਪ੍ਰਧਾਨ ਮੰਤਰੀ ਦਾ, ਮੁੱਖ ਮੰਤਰੀ ਦਾ ਉਹਦੇ ਤੇ ਧਿਆਨ ਨਹੀਂ। ਮੁੱਖ ਮੰਤਰੀ ਦਾ ਜੁਮਲੇਬਾਜ਼ੀ ਤੇ ਧਿਆਨ ਆ, ਲੋਕਾਂ ਦੇ ਬੇਫਜ਼ੂਲ ਕਮੈਂਟ ਦੇਣ ਦਾ ਧਿਆਨ ਆ। ਜਿਸ ਦਿਨ ਮੁੱਖ ਮੰਤਰੀ ਦਾ ਧਿਆਨ ਆਏਗਾ, ਫਿਰ ਉਹਦੇ ਤੇ ਲਾਅ ਐਂਡ ਆਰਡਰ ਦੀ। ਅਜੇ ਉਹਦਾ ਮੁੱਖ ਮੰਤਰੀ ਦਾ ਲਾਅ ਐਂਡ ਆਰਡਰ ਤੇ ਕੋਈ ਧਿਆਨ ਨਹੀਂ। ਜੇਲ੍ਹਾਂ ਦੇ ਵਿੱਚੋਂ ਗੈਂਗਸਟਰਾਂ ਦੀ ਇੰਟਰਵਿਊ ਹੁੰਦੀ ਆ, ਦੋ ਬੰਦੇ ਇੰਟਰਵਿਊ ਲੈਣ ਵਾਲੇ ਨੇ, ਤੇ ਜੇ ਦੋਵਾਂ ਬੰਦਿਆਂ ਤੋਂ ਨਹੀਂ ਪਤਾ ਲੱਗ ਰਿਹਾ ਕਿ ਇੰਟਰਵਿਊ ਕਿਹੜੀ ਜੇਲ੍ਹ 'ਚ ਹੋਈ ਆ, ਤੇ ਫਿਰ ਇਹਦੇ ਤੇ ਤੁਸੀਂ ਦੱਸ ਦਿਓ ਕਿ ਲਾਅ ਐਂਡ ਆਰਡਰ ਪੰਜਾਬ।
ਪ੍ਰਧਾਨ ਮੰਤਰੀ ਤਿੰਨ ਵਾਰੀ ਆਏ ਆ, ਗੁਰਦਾਸਪੁਰ ਨੂੰ ਕੋਈ ਦੇਣ ਨਹੀਂ ਦੇ ਕੇ ਗਏ ਤੇ ਤੀਜੀ ਵਾਰੀ।
ਪ੍ਰਧਾਨ ਮੰਤਰੀ ਕੋਲ ਕੁਝ ਹੋਵੇ ਤਾਂ ਦੇਣਗੇ। ਪ੍ਰਧਾਨ ਮੰਤਰੀ ਸਾਹਿਬ ਕੋਲ ਗੱਲਾਂ ਬਹੁਤ ਨੇ, ਜੋ ਮਰਜ਼ੀ ਲੈ ਲਓ।
ਟਾਂਡਾ ਉੜਮੁੜ ਦੇ ਪਿੰਡ ਖੱਖ ਰੇਲਵੇ ਫਾਟਕ ਨਜ਼ਦੀਕ ਰੇਲ ਗੱਡੀ ਥੱਲੇ ਆ ਕੇ ਇੱਕ ਔਰਤ ਮੌਤ ਦਾ ਸ਼ਿਕਾਰ ਹੋ ਗਈ। ਔਰਤ ਨੇ ਆਪਣੀ ਜਾਨ ਆਪਣੀ ਜਵਾਈ, ਆਪਣੇ ਬੇਟੇ ਦੇ ਸੱਸ ਸਹੁਰੇ ਤੇ ਇੱਕ ਹੋਰ ਔਰਤ ਤੋਂ ਤੰਗ ਪਰੇਸ਼ਾਨ ਹੋ ਕੇ ਦਿੱਤੀ ਸੀ। ਇਹ ਦੋਸ਼ ਮ੍ਰਿਤਕ ਔਰਤ ਜਸਵੀਰ ਕੌਰ ਦੀ ਧੀ ਅਮਨਪ੍ਰੀਤ ਕੌਰ ਵਾਸੀ ਬਰੂਨ ਆਬਾਦੀ ਗੜਦੀਵਾਲਾ ਨੇ ਲਾਏ ਨੇ। ਇਸ ਦੇ ਆਧਾਰ ਤੇ ਹੁਣ ਰੇਲਵੇ ਪੁਲਿਸ ਨੇ ਅਮਨਪ੍ਰੀਤ ਕੌਰ ਦੇ ਸਹੁਰੇ ਪਰਿਵਾਰ ਖਿਲਾਫ ਜਸਬੀਰ ਕੌਰ ਨੂੰ ਮਰਨ ਲਈ ਮਜਬੂਰ ਕਰਨ ਦਾ ਮਾਮਲਾ ਦਰਜ ਕੀਤਾ ਹੈ।
ਦਿਨ ਦਿਹਾੜੇ ਹੋਏ ਐਡਵੋਕੇਟ ਵਨੀਤ ਮਹਾਜਨ ਤੇ ਹਮਲੇ ਤੋਂ ਬਾਅਦ ਅੰਮ੍ਰਿਤਸਰ ਤੋਂ ਉਮੀਦਵਾਰ ਗੁਰਜੀਤ ਸਿੰਘ ਔਜਲਾ ਉਹਨਾਂ ਦੇ ਹੱਕ ਦੇ ਵਿੱਚ ਸਾਹਮਣੇ ਆਏ, ਜਿਨ੍ਹਾਂ ਵੱਲੋਂ ਪ੍ਰੈਸ ਵਾਰਤਾ ਕਰਕੇ ਕਈ ਤਰ੍ਹਾਂ ਦੇ ਸਵਾਲ ਉਠਾਏ ਗਏ। ਉਹਨਾਂ ਕਿਹਾ ਕਿ ਲਾਅ ਐਂਡ ਆਰਡਰ ਤੇ ਉਹਨਾਂ ਨੇ ਕਈ ਸਵਾਲ ਖੜੇ ਕੀਤੇ ਨੇ। ਇਸ ਮੌਕੇ ਉਹਨਾਂ ਦੇ ਨਾਲ ਡਾਕਟਰ ਰਾਜਕੁਮਾਰ ਵੇਰਕਾ, ਸੁਨੀਲ ਦੱਤ ਤੇ ਹੋਰ ਮੈਂਬਰ ਵੀ ਹਾਜ਼ਰ ਸਨ।
ਮੇਰਾ ਨਾਮ ਐਡਵੋਕੇਟ ਵਨੀਤ ਮਹਾਜਨ ਹੈ। ਮੈਂ ਅੱਜ ਸਵੇਰੇ ਆਪਣੇ ਘਰੋਂ ਰੂਟੀਨ ਦੇ ਮੁਤਾਬਕ ਮੈਂ ਆਪਣੇ ਘਰੋਂ ਅੱਜ ਸਵੇਰੇ ਰੂਟੀਨ ਦੇ ਮੁਤਾਬਕ 7:15 ਵਜੇ, 7:20 ਦੇ ਉੱਤੇ ਰੂਟੀਨ 'ਚ ਮੈਂ ਮੰਦਰ ਜਾਂਦਾ। ਮੈਂ ਗੋਪਾਲ ਮੰਦਰ ਆਪਣੀ ਵਾਈਫ ਦੇ ਨਾਲ ਨਿਕਲ ਗਿਆ ਸੀ। ਉੱਥੋਂ ਮੈਂ ਨਿਕਲਿਆ 7:45 ਵਜੇ, ਮੈਂ ਕਰਕੇ ਮੱਥਾ ਟੇਕ ਕੇ ਅਤੇ ਮੈਂ ਆਪਣੇ ਹੋਟਲ ਇੱਥੇ ਜੋਤ ਜਗਾਉਣ ਆਇਆ। ਇੱਥੋਂ ਮੈਂ ਆਪਣੇ ਘਰ ਨੂੰ ਜਾ ਰਿਹਾ ਸੀ ਅਤੇ ਜਦੋਂ ਮੈਂ ਨਾਲ ਦੇ ਕਸ਼ਮੀਰ ਐਵਨਿਊ ਵਾਲੀ ਗਲੀ 'ਚ ਮੋੜਿਆ ਫੋਰੈਸਟ ਸਕੂਲ ਦੀ, ਅਤੇ ਅਨਨੋਨ ਦੋ ਬੰਦੇ ਆ, ਇੱਕਦਮ ਹੀ ਮੇਰੀ ਗੱਡੀ ਦੇ ਅੱਗੇ ਆ ਕੇ ਉਹਨਾਂ ਨੇ ਗੱਡੀ ਲਗਾਈ ਹੈ ਅਤੇ ਫਾਇਰਿੰਗ ਸ਼ੁਰੂ ਕਰਤੀ ਆ। ਮੈਂ ਅਤੇ ਮੇਰੀ ਮਿਸਿਸ ਸੀ, ਬੜੀ ਮੁਸ਼ਕਲ ਨਾਲ ਥੱਲੇ ਹੋ ਕੇ ਆਪਣੀ ਜਾਨ ਬਚਾਈ, ਜਿਹੜੀ ਕਿ ਮੇਰੀ ਮਿਸਿਸ ਦੇ ਕੁਛ ਕੁ ਕੱਚ ਵੱਜੇ ਵੀ ਆ, ਪਰ ਉੱਦਾਂ ਬਚਾਅ ਹੋ ਗਿਆ। ਗਨ ਸ਼ੋਟ ਫਾਇਰਿੰਗ ਦੇ ਵਿੱਚ ਸਾਨੂੰ ਦੋਨਾਂ ਨੂੰ ਕੁਛ ਨਹੀਂ ਹੋਇਆ।
ਮੰਦਭਾਗੀ ਘਟਨਾ ਹੈ ਕਿ ਇਲੈਕਸ਼ਨ ਹੋਣ ਜਾ ਰਹੀ ਹੈ ਔਰ ਇਲੈਕਸ਼ਨ ਕਮਿਸ਼ਨ ਦੇ ਵਿੱਚ ਸਾਰਾ ਪੰਜਾਬ ਹੋਵੇ ਉਹਨਾਂ ਦੇ ਅੰਡਰ, ਉਹਦੇ ਬਾਵਜੂਦ ਵੀ ਇੰਨੇ ਹੌਸਲੇ ਵਧੇ ਹੋਣ ਕਿ ਇੱਕ ਆਮ ਸ਼ਹਿਰੀ ਔਰ ਸਾਡੇ ਕਾਂਗਰਸ ਦੇ ਬੜੇ ਵਧੀਆ ਵਰਕਰ, ਜਿਨ੍ਹਾਂ ਨੇ ਇਲੈਕਸ਼ਨ ਵੀ ਲੜੀ ਹੈ ਕੌਂਸਲਰ ਦੀ, ਔਰ ਉਹਨਾਂ ਦੇ ਉੱਤੇ ਐਡਾ ਵੱਡਾ ਹਮਲਾ ਹੋ ਜਾਣਾ। ਮੈਂ ਉਹ ਦੇਖਿਆ, ਗੋਲੀਆਂ ਲੱਗੀਆਂ ਨੇ, 6-7 ਗੋਲੀਆਂ ਗੱਡੀ ਨੂੰ ਲੱਗੀਆਂ ਨੇ, ਸਾਹਮਣੇ ਮਾਰੀਆਂ ਨੇ। ਪਰ ਦੇਖੋ ਕਿ ਇੰਨੀ ਮਤਲਬ ਬੇਖੌਫ ਹੋ ਕੇ ਲੋਕ ਘੁੰਮ ਰਹੇ ਨੇ ਹਥਿਆਰ ਲੈ ਕੇ, ਤੇ ਸਰਕਾਰ ਦਾ ਫੇਲੀਅਰ ਹੈ ਲਾਅ ਐਂਡ ਆਰਡਰ ਦਾ ਬਹੁਤ ਵੱਡਾ।
ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।